ਨਾਲੇ ਆ ਕੋਈ ਵਿਰਾਸਤ ਨਹੀਂ ਹੈਗੀ ਕਿ ਸੁਖਬੀਰ ਸਿੰਘ ਬਾਦਲ ਨੇ ਠੇਕਾ ਲਿਆ ਹੋਇਆ ਕਿ ਮੈਂ ਹੀ ਪ੍ਰਧਾਨਗੀ ਕਰਨੀ। ਜਦੋਂ ਆ ਭਾਈਵਾਲ ਸੀਗੇ, ਉਦੋਂ ਵੀ ਇਹਨਾਂ ਨੇ ਪੰਜਾਬ ਦਾ ਨਹੀਂ ਸੋਚਿਆ ਆਪਣੇ ਪਰਿਵਾਰ ਤੋਂ ਇਲਾਵਾ। ਮੈਂ ਕਹਿੰਦਾ ਪੋਲੀਟੀਸ਼ੀਅਨਸ ਨੂੰ ਵੀ ਇੱਕ ਚਾਹੀਦਾ ਕਿ ਆਪਣੇ ਕਿੱਤੇ ਨੂੰ ਉਹਨੂੰ ਕਿਸੇ ਨੂੰ ਦੇਣ 'ਚ ਉਹਨੇ ਪੱਲਿਓਂ ਖੀਸੇ 'ਚੋਂ ਨਹੀਂ ਦੇਣਾ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਰਿਵਾਜ ਪੈ ਗਿਆ ਕਿ ਲੋਕੀ ਕਹਿੰਦੇ ਪੋਲੀਟੀਸ਼ੀਅਨ ਕਰਪਟ ਨੇ। ਮੈਂ ਕਹਿੰਦਾ ਪੋਲੀਟੀਸ਼ੀਅਨਸ ਨੂੰ ਵੀ ਇੱਕ ਚਾਹੀਦਾ ਕਿ ਆਪਣੇ ਕਿੱਤੇ ਨੂੰ ਇੱਜ਼ਤ ਦਿਵਾਉਣ ਲਈ ਆਪੇ ਹੀ ਵਾਈਟ ਪੇਪਰ ਇਸ਼ੂ ਕਰਨ ਕਿ ਉਹਨਾਂ ਕੋਲ ਆਫਿਸ ਆਫ ਪ੍ਰੋਫਿਟ ਹੋਲਡ ਕਰਨ ਤੋਂ ਪਹਿਲਾਂ ਕੀ ਸਰਮਾਇਆ ਸੀ ਤੇ ਆਫਿਸ ਆਫ ਪ੍ਰੋਫਿਟ ਹੋਲਡ ਕਰਨ ਤੋਂ ਬਾਅਦ ਕੀ ਸਰਮਾਇਆ। ਦੇਖੋ ਜੀ, ਹਰਿਆਣਾ ਦਾ ਬਾਰਡਰ ਤੇ ਇਸ ਵੇਲੇ ਪਾਕਿਸਤਾਨ ਦਾ ਬਾਰਡਰ ਬਣਿਆ ਹੋਇਆ, ਠੀਕ ਹੈ ਨਾ? ਕੋਈ ਵੀ ਪੋਲੀਟੀਕਲ ਪਾਰਟੀ, ਮੈਂ ਨਹੀਂ ਕਹਿੰਦਾ, ਹਰ ਇੱਕ ਦਾ ਆਪਣਾ ਆਪਣਾ ਵਿਊ ਹੈ, ਹਰ ਇੱਕ ਦੇ ਆਪਣੀ ਆਪਣੀ ਸੋਚ ਹੈ, ਸਾਰੀਆਂ ਸਤਿਕਾਰਯੋਗ ਨੇ। ਪਰ ਜਿਹੜੀ ਸੱਤਾਧਿਰ ਪਾਰਟੀ ਹੁੰਦੀ ਹੈ, ਉਹਨੂੰ ਕਿਸੇ ਨੂੰ ਦੇਣ 'ਚ ਉਹਨੇ ਪੱਲਿਓਂ ਖੀਸੇ 'ਚੋਂ ਨਹੀਂ ਦੇਣਾ। ਜੋ ਕਿਸੇ ਦਾ ਯੋਗ ਹੱਕ ਬਣਦਾ, ਉਹ ਜ਼ਰੂਰ ਦੇਣਾ ਚਾਹੀਦਾ ਤੇ ਇੱਜ਼ਤ ਮਾਨ ਨਾਲ ਦੇਣਾ ਚਾਹੀਦਾ, ਘਰ ਆ ਕੇ ਦੇਣਾ ਚਾਹੀਦਾ। ਆ ਕੋਈ ਪੋਲੀਟੀਕਲ ਸਟੇਜ ਨਹੀਂ ਹੈਗੀ, ਕੋਈ ਕੁਛ ਨਹੀਂ। ਜਿਹੜਾ ਵੀ ਬੰਦਾ ਇਸ ਕਿੱਤੇ 'ਚ ਪਿਆ, ਉਹ ਆਪਣੇ ਘਰ-ਬਾਰ ਤੇ ਆਪਣੇ ਨਿੱਜੀ ਖੀਸੇ ਨੂੰ ਛੱਡ ਕੇ, ਬੇਸਿਕਲੀ ਆ ਲੋਕ ਸੇਵਾ, ਹੁਣ ਪਰਿਵਾਰ ਸੇਵਾ ਰਹਿ ਗਈ, ਲੋਕ ਸੇਵਾ ਨਹੀਂ ਰਹਿ ਗਈ ਲੋਕਾਂ ਦੀ। ਸੋ ਮੇਰੀ ਤੇ ਆਹੀ ਬੇਨਤੀ ਹੈ ਪ੍ਰਾਈਮ ਮਿਨਿਸਟਰ ਨੂੰ ਵੀ, ਮੋਦੀ ਸਾਹਿਬ ਨੂੰ ਵੀ ਤੇ ਉਹਨਾਂ ਦੀ ਟੀਮ ਨੂੰ ਵੀ, ਆਹ ਉਹ ਸਟੇਟ ਹੈਗੀ ਹੈ ਪੰਜਾਬ ਜਿਹੜੀ ਤੁਹਾਡੀ ਰੱਖਿਆ ਬਾਰਡਰ ਤੇ ਵੀ ਕਰਦੀ ਹੈ ਤੇ ਅੰਨ ਦੀ ਵੀ ਤੁਹਾਡੀ ਪੂਰੀ ਰੱਖਿਆ ਕਰਦੀ ਹੈ। ਕਦੀ ਕੋਈ ਵੀ ਸਿਚੁਏਸ਼ਨ ਕਿਤੇ ਵੀ ਦੁਨੀਆ 'ਚ ਆਈ ਹੋਏ ਤੇ ਪੰਜਾਬੀ ਹੋਈ ਨੇ, ਕਿਸੇ ਧਰਮ ਨਾਲ ਸੰਬੰਧਿਤ, ਜਿਹੜੇ ਹਰ ਥਾਂ ਜਾ ਕੇ ਉਸ ਕਰੋਪੀ ਦੇ ਉਲਟ ਵੀ, ਮਾਂ ਨਾ ਆ ਸੜਕ ਤੇ ਐਕਸੀਡੈਂਟ ਹੋ ਜਾਏ, ਮਾਂ ਜਾਣ ਨਹੀਂ ਦਿੰਦੀ ਕਿ ਉਹ ਐਕਸੀਡੈਂਟ ਹੋ ਗਿਆ ਪੁੱਤਰ, ਉੱਥੇ ਨਾ ਜਾਈਂ, ਜਾਂ ਉੱਥੇ ਅੱਗ ਲੱਗੀ ਹੋਈ ਹੈ। ਪਰ ਪੰਜਾਬੀ ਕੌਮ ਉਹੋ ਜਿਹੀ ਹੈ, ਮਾਵਾਂ ਪੰਜਾਬੀਆਂ ਦੀਆਂ ਹੀ ਭੇਜਦੀਆਂ ਨੇ ਕਿ ਜਾਓ, ਉੱਥੇ ਲੋੜ ਹੈ ਇਸ ਵੇਲੇ ਤੁਹਾਡੀ। ਜਿਹੜਾ ਬੰਦਾ ਸੋਚ ਲੇ, ਇਸ ਤੋਂ ਵੱਡੀ ਕੋਈ
ਸਰ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਕਿਸ ਤਰ੍ਹਾਂ ਪੰਜਾਬ ਦੇ
ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ, ਉਹ ਲੋਕਾਂ ਦੀ ਨਹੀਂ ਹੈਗੀ। ਆਹ ਤੇ ਲੋਕਾਂ ਨੇ ਉਹਨਾਂ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਅਕਲ ਸਿਖਾਈ ਹੈ ਤੇ ਆ ਗਏ।
ਜੇ ਉਹਨਾਂ ਨੂੰ ਅਕਲ ਨਾ ਸਿਖਾਣੀ ਹੁੰਦੀ, ਆਉਂਦੇ ਨਹੀਂ ਸੀ। ਤੇ ਨਾ ਉਹਨਾਂ ਨੇ ਅਕਲ ਸਿੱਖੀ ਹੈ ਤੇ ਨਾ ਇਹਨਾਂ ਨੇ ਉਹ ਕੰਮ ਕੀਤੇ ਜਿਹੜੇ ਇਹਨਾਂ ਨੂੰ ਕਰਨੇ ਚਾਹੀਦੇ ਸੀ। ਆਹ ਵੀ ਟੋਟਲ ਫੇਲੀਅਰ ਆ, ਅਨਐਥੀਕਲ ਕੰਪਰੋਮਾਈਜ਼ ਆ। ਪਹਿਲਾਂ ਵੀ ਹੋਏ ਨੇ, ਜਦੋਂ ਆ ਭਾਈਵਾਲ ਸੀਗੇ ਉਦੋਂ ਵੀ ਇਹਨਾਂ ਨੇ ਪੰਜਾਬ ਦਾ ਨਹੀਂ ਸੋਚਿਆ ਆਪਣੇ ਪਰਿਵਾਰ ਤੋਂ ਇਲਾਵਾ, ਤੇ ਅੱਗੋਂ ਵੀ ਨਹੀਂ ਇਹਨਾਂ ਨੇ ਸੋਚਿਆ।
ਹੁਣ ਕੰਗ ਸਾਹਿਬ ਕਿਹੜੀ ਪਾਰਟੀ ਨੂੰ ਸਪੋਰਟ ਕਰਨਗੇ?
ਮੈਂ ਤਾਂ ਅਕਾਲੀ ਦਲ ਦਾ ਵਰਕਰ ਹਾਂ, ਸਪੋਰਟ ਦੀ ਗੱਲ ਨਹੀਂ, ਪਰ ਮੈਂ ਅਕਾਲੀ ਦਲ 'ਚ ਜਿਹੜੀਆਂ ਕਰੋਪੀਆਂ ਨੇ ਉਹਦੇ ਉਲਟ ਮੈਂ ਅੱਜ ਦਾ ਨਹੀਂ, ਮੈਂ ਤਾਂ ਪ੍ਰਧਾਨਗੀ ਛੱਡਤੀ ਸੀ, ਸਰਪੰਚੀ ਨਹੀਂ ਕੋਈ ਛੱਡਦਾ। ਉਦੋਂ ਵੀ ਮੈਂ ਆਵਾਜ਼ ਬੁਲੰਦ ਸੀ, ਅੱਜ ਵੀ ਜਿੱਥੇ ਜਿੱਥੇ ਅਕਾਲੀ ਦਲ ਦੀਆਂ ਗਲਤੀਆਂ ਨੇ ਉੱਥੇ ਅਕਾਲੀ ਦਲ ਦੀਆਂ ਗਲਤੀਆਂ ਨੂੰ ਸੁਧਾਰਨਾ ਚਾਹੀਦਾ। ਇਕੱਲੀ ਮਾਫੀ ਮੰਗਣੀ ਜਾਂ ਕਹਿਣਾ ਕਿ ਮੈਂ ਮਾਫੀ ਮੰਗ ਲਈ ਹੈ, ਆਹ ਕੋਈ ਗੁਨਾਹ ਨਹੀਂ। ਮਾਫੀ ਹੁੰਦੀ ਗਲਤੀ ਦੀ, ਗੁਨਾਹਾਂ ਦੀ ਮਾਫੀ ਨਹੀਂ ਹੁੰਦੀ। ਨਾਲੇ ਆਹ ਕੋਈ ਵਿਰਾਸਤ ਨਹੀਂ ਹੈਗੀ ਕਿ ਸੁਖਬੀਰ ਸਿੰਘ ਬਾਦਲ ਨੇ ਠੇਕਾ ਲਿਆ ਹੋਇਆ ਕਿ ਮੈਂ ਹੀ ਪ੍ਰਧਾਨਗੀ ਕਰਨੀ। ਹੋਰ ਬੜੇ ਯੋਗ ਨੇ, ਕਰਨ ਦੋ। ਤੁਸੀਂ ਜਿੰਨਾ ਕਮਾਉਣਾ ਸੀ ਕਮਾ ਲਿਆ, ਗੱਲ ਮੁੱਕੀ, ਆਪਣਾ ਰਾਹ ਨਾਪੋ। ਦੋਨੋਂ ਚੋਰ ਇਕੱਠੇ ਹੋ ਗਏ, ਅਮਰਿੰਦਰ ਨੇ ਇਹਨਾਂ ਦੇ ਕੇਸ ਖਤਮ ਕਰਤੇ, ਉਹਨਾਂ ਨੇ ਅਮਰਿੰਦਰ ਦੇ ਖਤਮ ਕਰਤੇ। ਹਾਂ, ਦੋਨੋਂ ਭੁੱਖ ਨੰਗ ਤਗੜੇ ਹੋ ਗਏ ਤੇ ਲੋਕੀ ਮਰੀ ਜਾਂਦੇ।